ਹਾਂਜੀ, ਸਤਿ ਸ਼੍ਰੀ ਅਕਾਲ ਜੀ। D collection Boutique Karnal ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਤੇ ਮੈਂ ਅੱਜ ਤੁਹਾਡੇ ਲਈ ਫਿਰ ਇੱਕ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਅੱਜ ਦੀ ਕਲੈਕਸ਼ਨ ਦੇ ਵਿੱਚ ਰਹਿਣਗੇ ਪਿਓਰ ਚਿਣੋਨ ਦੇ ਸੂਟ ਨੇ, ਵਿਦ ਦੁਪੱਟਾ, ਪਿਓਰ ਚਿਣੋਨ ਦਾ ਹੀ ਦੁਪੱਟਾ ਹੈ, ਚਿਣੋਨ ਦੀ ਸ਼ਰਟ ਹੈ ਤੇ ਨਾਲ ਕਰੇਪ ਦੀ ਬਾਟਮ ਰਹੇਗੀ। ਤੇ ਤੁਹਾਨੂੰ ਵੀ ਇਹਨਾਂ ਦੇ ਵਿੱਚੋਂ ਜੇ ਕੋਈ ਵੀ ਕਲਰ ਪਸੰਦ ਆਉਂਦਾ ਤੇ ਤੁਸੀਂ ਲੈ ਸਕਦੇ ਹੋ ਜੀ। ਫੈਬਰਿਕ ਬਹੁਤ ਸੋਹਣਾ ਹੈ, ਫੈਬਰਿਕ ਦੀ ਆਪਣੀ ਫੁੱਲ ਗਾਰੰਟੀ ਹੈ, ਕੋਈ ਫੈਬਰਿਕ ਖਰਾਬ ਨਹੀਂ ਹੁੰਦਾ, ਕੋਈ ਸ਼ਰਿੰਕ ਨਹੀਂ ਹੁੰਦਾ। ਤੇ ਮੈਂ ਇਹ ਕਿਸੇ ਭੈਣ ਦਾ ਆਰਡਰ ਸੀ, ਉਹਨਾਂ ਨੇ ਮੈਨੂੰ ਆਰਡਰ ਦਿੱਤਾ ਸੀ, ਅਜੇ ਸਟਿਚ ਹੋਣੇ ਨੇ, ਕੁਝ ਵਰਕ ਹੋਣੇ ਨੇ, ਤੇ ਮੈਂ ਸੋਚਿਆ ਕਿ ਇਹਨਾਂ ਦੇ ਨਾਲ ਦੇ ਪਹਿਲਾਂ ਹੀ ਜੋ ਸੂਟ ਨੇ ਕਲਰ ਤੁਹਾਡੇ ਨਾਲ ਸ਼ੇਅਰ ਕਰਨੀ ਆ, ਤਾਂ ਕਿ ਜੇ ਤੁਹਾਨੂੰ ਵੀ ਕੋਈ ਇਹਨਾਂ ਦੇ ਵਿੱਚੋਂ ਪਸੰਦ ਆਵੇ ਸੂਟ ਤੇ ਤੁਸੀਂ ਲੈ ਸਕਦੇ ਹੋ ਜੀ। ਤੇ ਲਓ ਜੀ, ਮੈਂ ਤੁਹਾਨੂੰ ਸੂਟ ਚੈੱਕ ਕਰਵਾਨੀ ਆ। ਬਹੁਤ ਹੀ ਸੋਹਣੇ ਸੂਟ ਨੇ ਤੇ ਬਹੁਤ ਹੀ ਸੋਹਣੇ ਕਲਰ ਨੇ, ਫੈਬਰਿਕ ਬਹੁਤ ਸੋਹਣਾ ਹੈ। ਤੇ ਇਹ ਸੂਟ ਆਪਣੇ ਬਹੁਤ ਵਾਰੀ ਰਿਪੀਟ ਹੋਏ ਨੇ, ਥੋੜਾ ਬਹੁਤ ਕਲਰ 'ਚ ਫਰਕ ਆ ਜਾਂਦਾ ਜਾਂ ਡਿਜ਼ਾਈਨਿੰਗ 'ਚ ਫਰਕ ਆ ਜਾਂਦਾ, ਵੈਸੇ ਦੁਪੱਟਾ ਕੱਪੜਾ ਚਿਣੋਨ ਹੀ ਹੈ। ਮੈਂ ਪਹਿਲਾਂ ਵੀ ਬਹੁਤ ਇਹ ਸੂਟ ਸੇਲ ਕੀਤੇ ਨੇ। ਇਹ ਦੇਖੋ, ਇਹ ਨਾ ਇਹਦੇ ਵਿੱਚ ਸੀਕੁਐਂਸ ਦੀ ਕਢਾਈ ਹੋਈ ਹੈ ਤੇ ਇਹ ਜਿਵੇਂ ਨੈਕ ਤੇ ਡਿਜ਼ਾਈਨ ਆ ਜਾਏਗਾ ਤੇ ਨੀਚੇ ਰਹੇਗਾ ਘੇਰਾ। ਬੈਕ ਫਰੰਟ ਦਾ ਘੇਰਾ ਸੇਮ ਬਣਿਆ ਤੇ ਬਾਹਾਂ ਜਿਹੜੀਆਂ ਨੇ ਉਹ ਐਕਸਟਰਾ ਦਿੱਤੀਆਂ ਹੋਈਆਂ ਨੇ, ਬਾਹਾਂ ਤੇ ਵੀ ਇਸੇ ਤਰ੍ਹਾਂ ਹੀ ਡਿਜ਼ਾਈਨ ਆਏਗਾ ਜੀ। ਜਿਵੇਂ ਘੇਰੇ ਦਾ ਡਿਜ਼ਾਈਨ ਹੈ, ਐਵੇਂ ਹੀ ਬਾਹਾਂ ਦਾ ਡਿਜ਼ਾਈਨ ਰਹੇਗਾ। ਇਹ ਦੇਖੋ, ਇਹ ਬਾਹਾਂ ਤੇ ਇਦਾਂ ਹੀ ਡਿਜ਼ਾਈਨ ਆਏਗਾ ਤੇ ਬੈਕ ਫਰੰਟ ਤੇ ਵੀ ਸੇਮ ਡਿਜ਼ਾਈਨ ਆਏਗਾ ਜੀ। ਆ ਲਓ ਜੀ, ਆ ਦੇਖੋ, ਇਹ ਬਾਜੂ ਰਹਿਣੀ ਆ, ਇਹ ਬਾਜੂਆਂ ਤੇ ਬਾਰਡਰ ਐਵੇਂ ਦਾ ਆਏਗਾ, ਦੇਖੋ ਐਵੇਂ ਕਰਕੇ ਆਏਗਾ। ਤੇ ਇਹਦੇ ਨਾਲ ਪਲੇਨ ਬਾਟਮ ਰਹੇਗੀ। ਬਾਟਮ ਸ਼ਾਇਦ ਬਾਟਮ ਇਹਦੀ ਤੇ ਵਰਕ ਹੋਣਾ ਹੈ, ਬਾਟਮ ਚਲੀ ਗਈ ਹੈ। ਤੇ ਇਹ ਇਹਦੇ ਨਾਲ ਰਹੇਗਾ ਦੁਪੱਟਾ। ਦੇਖੋ ਦੁਪੱਟਾ ਕਿੰਨਾ ਸੋਹਣਾ ਹੈ, ਲਾਈਟ ਜਿਹਾ ਸਕਾਈ ਬਲੂ ਕਲਰ ਹੈ ਤੇ ਉੱਤੇ ਬਲੈਕ ਪ੍ਰਿੰਟ, ਦੇਖੋ ਕਿੰਨਾ ਸੋਹਣਾ ਲੱਗਦਾ ਹੈ। ਦੇਖੋ ਜੀ, ਆਹ ਦੇਖੋ, ਪੂਰਾ ਢਾਈ ਮੀਟਰ ਦਾ ਦੁਪੱਟਾ ਹੈ। ਦੁਪੱਟਾ ਉੱਪਰ ਲਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਹੈ, ਦੇਖੋ। ਤੇ ਲਓ ਜੀ, ਨੈਕਸਟ ਕਲਰ ਹੈ ਜੋ ਫਰੋਜੀ ਹੈ, ਫਰੋਜੀ ਤੇ ਵਾਈਟ ਦਾ ਕੰਬੀਨੇਸ਼ਨ ਹੈ। ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਦਾ ਮੈਂ ਆਪਣਾ ਵੀ ਵਰਕ ਤੇ ਭੇਜਿਆ ਹੋਇਆ, ਜਿਵੇਂ ਰੈਡੀ ਹੋਏਗਾ ਮੈਂ ਤੁਹਾਨੂੰ ਆਪਣਾ ਚੈੱਕ ਵੀ ਕਰਵਾਵਾਂਗੀ। ਤੇ ਇਹ ਵੇਖੋ, ਇਹ ਪਲੇਨ ਵਾਈਟ ਬਾਟਮ ਹੈ ਤੇ ਨਾਲ ਇਹ ਫਰੋਜੀ ਚਿਣੋਨ ਦੀ ਰਹੇਗੀ ਸ਼ਰਟ।
ਫਲਾਵਰ ਪ੍ਰਿੰਟ ਨਾਲ ਸ਼ਰਟ ਪੂਰੀ ਬਣੀ ਹੋਈ ਹੈ, ਸੇਮ ਬਾਜੂ, ਸੇਮ ਬੈਕ ਫਰੰਟ। ਇਹਦੇ ਉੱਤੇ ਆਪਾਂ ਵਾਈਟ ਔਰਗੰਜਾ ਲਾ ਕੇ ਕਿਸੇ ਵੀ ਤਰ੍ਹਾਂ ਦਾ ਵਰਕ ਕਰ ਸਕਨੇ ਆ ਜੀ। ਬਾਟਮ ਦੇ ਉੱਤੇ ਆਪਾਂ ਫਰੋਜੀ ਵਰਕ ਕਰਕੇ ਜਾਂ ਕੱਟ ਵਰਕ ਕਰਵਾ ਕਰਕੇ ਤੇ ਬਹੁਤ ਸੋਹਣਾ ਡਿਜ਼ਾਈਨਰ ਸੂਟ ਬਣ ਜਾਏਗਾ। ਤੇ ਇਹਦਾ ਵੀ ਨਾਲ ਇਸੇ ਤਰ੍ਹਾਂ ਹੀ ਰਹੇਗਾ ਦੁਪੱਟਾ। ਦੁਪੱਟੇ ਦੇ ਉੱਤੇ ਆਪਾਂ ਨੂੰ ਵਰਕ ਕਰਵਾਉਣ ਦੀ ਤੇ ਜ਼ਰੂਰਤ ਨਹੀਂ ਪੈਣੀ, ਬਸ ਆਪਾਂ ਇਹਨੂੰ ਲੈਸ ਵਗੈਰਾ ਲਗਾ ਕੇ ਇਹਦੀ ਫਿਨਿਸ਼ਿੰਗ ਦੇ ਕੇ ਦੁਪੱਟਾ ਬਹੁਤ ਸੋਹਣਾ ਲੱਗ ਜਾਏਗਾ। ਤੇ ਲਾਈਟ weight ਦੁਪੱਟਾ ਹੈ, ਗਰਮੀ ਦੇ ਵਿੱਚ ਨਾ ਵੇਅਰ ਕੀਤਾ ਬਹੁਤ ਸੋਹਣਾ ਲੱਗਦਾ। ਦੇਖੋ ਪ੍ਰਿੰਟ। ਤੇ ਮੈਂ ਦੁਪੱਟਾ ਐਵੇਂ ਖੁੱਲਾ ਰੱਖਣੀ ਆ ਤੇ ਤੁਹਾਨੂੰ ਜਿਹੜਾ ਦੂਜਾ ਸੂਟ ਹੈ ਉਹ ਵੀ ਇਦਾਂ ਹੀ ਮੈਂ ਰੱਖ ਕੇ ਚੈੱਕ ਕਰਾਨੀ ਆ। ਦੇਖੋ, ਇਹ ਮੈਚਿੰਗ ਸੂਟ ਤੁਹਾਨੂੰ ਮੈਂ ਚੈੱਕ ਕਰਾਇਆ ਹੈ, ਫਰੋਜੀ ਤੇ ਵਾਈਟ, ਤੇ ਇਹਦੇ ਨਾਲ ਦਾ ਆਲ ਓਵਰ ਸੂਟ ਵੀ ਹੈ। ਜੋ ਕੋਈ ਭੈਣ ਮੈਚਿੰਗ ਨਹੀਂ ਪਾਣਾ ਚਾਹੁੰਦੀ, ਆਲ ਓਵਰ ਸੂਟ ਲੈਣਾ ਚਾਹੁੰਦੀ ਹੈ, ਦੁਪੱਟਾ ਸੇਮ ਹੀ ਨੇ ਦੋਨੋਂ ਤੇ ਇਹ ਆਲ ਓਵਰ ਸੂਟ ਹੈ ਜੀ। ਇਹਦੇ ਉੱਤੇ ਵੀ ਆਪਾਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਨੇ ਆ ਜੀ। ਲਾਈਟ weight suit ਨੇ, ਪਹਿਨਣ ਚ ਬਹੁਤ, ਪਾਉਣ ਦੇ ਵਿੱਚ ਕੰਫਰਟੇਬਲ ਨੇ। ਥੋੜੀ ਥੋੜੀ ਆਪਾਂ ਹਰਿਆਣੇ ਦੇ ਆ ਨਾ, ਕਦੀ ਕਦੀ ਹਿੰਦੀ ਨਿਕਲ ਜਾਂਦੀ ਮੂੰਹੋਂ, ਇਗਨੋਰ ਕਰਿਆ ਜੇ। ਹਾਂਜੀ, ਤੇ ਇਹਦਾ ਨੈਕਸਟ ਕਲਰ ਰਹੇਗਾ ਜੀ ਲਾਈਟ ਸੀ ਗ੍ਰੀਨ ਫਰੋਜੀ। ਇਹ ਵੀ ਫਲਾਵਰ ਪ੍ਰਿੰਟ 'ਚ ਸ਼ਰਟ ਹੈ, ਬੈਕ ਫਰੰਟ ਸੇਮ, ਸੇਮ ਬਾਜੂ। ਦੇਖੋ, ਤੇ ਵਿੱਚ ਪੀਚ ਪਿੰਕ ਜੇ ਫਲਾਵਰ ਬਣੇ ਹੋਏ ਨੇ, ਨਾਲ ਨਾਲ ਥੋੜਾ ਥੋੜਾ ਵਾਈਟ ਦਾ ਕੰਬੀਨੇਸ਼ਨ ਹੈ ਤੇ ਨਾਲ ਇਹਦੇ ਇਹ ਗ੍ਰੇ ਔਰ ਫਰੋਜੀ ਦੇ ਟੱਚ ਨਾਲ ਐਵੇਂ ਸੈਲਫ ਪ੍ਰਿੰਟ 'ਚ ਬਾਟਮ ਬਣੀ ਹੋਈ ਹੈ। ਦੇਖੋ, ਤੇ ਇਹਦੇ ਨਾਲ ਇਸੇ ਤਰ੍ਹਾਂ ਹੀ ਰਹੇਗਾ ਦੁਪੱਟਾ। ਮੈਂ ਤੁਹਾਨੂੰ ਸੂਟ ਚੈੱਕ ਕਰਵਾ ਰਹੀ ਹਾਂ, ਸੂਟ ਜਿਵੇਂ ਆਪਣੇ ਆਰਡਰ ਦੇ ਹੀ ਨੇ, ਇਹਦੇ ਨਾਲ ਦੇ ਸੇਮ ਸੂਟ ਮੇਰੇ ਕੋਲੋਂ ਮਿਲ ਜਾਣਗੇ ਜੇ ਤੁਸੀਂ ਲੈਣਾ ਚਾਹੁੰਦੇ ਹੋ। ਤੇ ਮੈਂ ਕਿਹਾ ਕਿ ਤੁਹਾਨੂੰ ਸਾਰੇ ਕਲਰ ਕੰਬੀਨੇਸ਼ਨ ਤੇ ਦੁਪੱਟਿਆਂ ਦਾ ਸਾਰਾ ਥੋੜਾ ਆਈਡੀਆ ਲੱਗ ਜਾਂਦਾ, ਤੇ ਜਿਵੇਂ ਵੀ ਫਿਰ ਆਪਾਂ ਕੋਈ ਵਰਕ ਕਰਵਾਉਣਾ ਹੈ, ਆਪਣੀ ਚੁਆਇਸ ਅਕੋਰਡਿੰਗ ਆਪਾਂ ਵਰਕ ਕਰਵਾ ਸਕਨੇ ਆ ਜਾਂ ਸਟਿਚਿੰਗ ਕਰਵਾ ਸਕਨੇ ਆ। ਇਹਨਾਂ ਸੂਟਾਂ ਨੂੰ ਲੈਸ ਦੇ ਕੇ ਵੀ ਆਪਾਂ ਡਿਜ਼ਾਈਨਿੰਗ ਦੇ ਕੇ ਸੂਟ ਸੋਹਣੇ ਰੈਡੀ ਹੋ ਜਾਂਦੇ ਨੇ, ਜਿਵੇਂ ਆਪਾਂ ਜ਼ਿਆਦਾ ਜਾਂ ਮਤਲਬ ਘੱਟ ਬਜਟ ਦੇ ਵਿੱਚ ਸੂਟ ਬਣਾਉਣਾ ਚਾਹੁੰਦੇ ਆ। ਤੇ ਤੇ ਲਓ ਜੀ, ਨੈਕਸਟ ਰਹੇਗਾ ਬਹੁਤ ਹੀ ਸੋਹਣਾ ਰੈੱਡ ਪੀ ਮਰਜੈਂਟਾ ਪੀਚ ਜਿਹਾ ਕਲਰ ਹੈ ਔਰ ਇਹਦੀ ਡਿਜ਼ਾਈਨਿੰਗ ਚੈੱਕ ਕਰੋ ਤੁਸੀਂ। ਇਹ ਦੇਖੋ, ਇਹ ਇਹਦਾ ਫਰੰਟ ਆਏਗਾ, ਘੇਰੇ ਤੇ ਆਏਗੀ ਡਿਜ਼ਾਈਨਿੰਗ ਇਹਦੀ ਤੇ ਬੈਕ ਪਲੇਨ ਰਹੇਗੀ ਜੀ। ਇੱਕ ਮਿੰਟ ਜੀ। ਬੈਕ ਤੇ ਬਾਹਾਂ ਪਲੇਨ ਰਹਿਣਗੀਆਂ। ਇਹ ਦੇਖੋ, ਤੇ ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ। ਦੁਪੱਟੇ ਦੇ ਜ਼ਿਆਦਾ ਨਾਲ ਘੇਰੇ ਦੇ ਨਾਲ ਨਾ ਕਲਰ ਕੰਬੀਨੇਸ਼ਨ ਸਾਰੇ ਦਿੱਤੇ ਹੋਏ ਨੇ। ਸੈਲਫ ਕਰੇਪ ਦੀ ਰਹੇਗੀ ਬਾਟਮ, ਸੈਲਫ ਪ੍ਰਿੰਟ ਬਣਿਆ ਹੋਇਆ ਤੇ ਕਰੇਪ ਦਾ ਫੈਬਰਿਕ ਹੈ, ਪਿਓਰ ਕਰੇਪ ਦਾ ਫੈਬਰਿਕ ਹੈ, ਬਹੁਤ ਹੀ ਵਧੀਆ, ਕੋਈ ਖਰਾਬ ਨਹੀਂ ਹੋਏਗਾ। ਬਹੁਤ ਸੋਹਣੀ ਵਿੱਚ ਨਾ ਸੈਲਫ ਬਣੀ ਹੈ।
ਤੇ ਲਓ, ਇਹਦਾ ਮੈਂ ਦੁਪੱਟਾ ਤੁਹਾਨੂੰ ਖੋਲ ਕੇ ਚੈੱਕ ਕਰਾਨੀ ਹਾਂ। ਦੁਪੱਟਾ ਵੇਖ ਕੇ ਤੇ ਤੁਹਾਨੂੰ ਸੂਟ ਬਹੁਤ ਵਧੀਆ ਲੱਗੇਗਾ। ਇਹ ਦੇਖੋ, ਇਹ ਦੇਖੋ ਜੀ, ਐਵੇਂ ਘੇਰੇ ਦਾ ਬਾਰਡਰ ਆ ਗਿਆ, ਬਾਟਮ ਆ ਗਈ ਤੇ ਨਾਲ ਇਦਾਂ ਰਹੇਗਾ ਦੁਪੱਟਾ। ਜੇ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਲੈ ਸਕਦੇ ਹੋ। ਮੈਂ ਕਾਫੀ ਚਾਰ ਚਾਰ ਦਾ ਸੈੱਟ ਆਇਆ ਸੀ, ਜਿਵੇਂ ਤਿੰਨ ਚਾਰ ਚਾਰ ਸੂਟ ਆਪਾਂ ਚੱਕੇ ਨੇ, ਕਿਉਂਕਿ ਕਈ ਵਾਰੀ ਵੀਡੀਓ ਜਲਦੀ ਮੇਰੇ ਤੋਂ ਨਹੀਂ ਪੈਂਦੀ, ਬਹੁਤ ਕੋਸ਼ਿਸ਼ ਕਰੀਦੀ ਏ। ਤੇ ਜੋ ਮੇਰੇ ਕਸਟਮਰ ਪਹਿਲਾਂ ਨੇ, ਮਤਲਬ ਔਨ ਵਿਜ਼ਿਟ ਵੀ ਕਰਦੇ ਨੇ ਤੇ ਉਵੇਂ ਵੀ ਜੋ ਬਾਹਰ ਦੇ ਆਰਡਰ ਹੁੰਦੇ ਨੇ, ਫਿਰ ਆਪਾਂ ਉਵੇਂ ਰੈਡੀ ਕਰ ਦਿੰਦੇ ਆ। ਲੋ ਜੀ, ਇਹ ਬਰੀਕ ਪ੍ਰਿੰਟ ਦੇ ਵਿੱਚ ਔਰੰਜ ਰਸਟ ਜਿਹਾ ਕਲਰ ਹੈ ਤੇ ਇਹ ਵੀ ਪ੍ਰਿੰਟਡ ਸ਼ਰਟ ਹੈ। ਦੇਖੋ, ਪਿਓਰ ਚਿਣੋਨ ਦਾ ਫੈਬਰਿਕ ਹੈ ਤੇ ਨਾਲ ਇਹ ਬਰਬਰੀ ਚੈੱਕ ਦੇ ਤਰ੍ਹਾਂ ਨਾ ਬਾਟਮ ਬਣੀ ਹੋਈ ਹੈ। ਕਰੇਪ ਦਾ ਫੈਬਰਿਕ ਕਰੇਪ ਦਾ, ਲੇਕਿਨ ਜਿਵੇਂ ਬਰਬਰੀ ਦੇ ਵਿੱਚ ਚੈੱਕ ਹੁੰਦੀ ਹੈ ਨਾ, ਬਰੀਕ ਬਰੀਕ ਸੈਲਫ ਚੈੱਕ ਬਣੀ ਹੋਈ ਹੈ ਵਿੱਚ ਬਾਟਮ ਦੇ, ਬਹੁਤ ਸੋਹਣੀ ਚੈੱਕ ਬਣੀ ਹੈ। ਤੇ ਇਹਦੇ ਨਾਲ ਇਹ ਰਹੇਗਾ ਜੀ ਦੁਪੱਟਾ। ਦੁਪੱਟੇ ਨਾਲ ਹੀ ਸੂਟ ਦੀ ਲੁੱਕ ਬਣਦੀ ਹੈ। ਜਿਵੇਂ ਜਿੰਨਾ ਵਧੀਆ ਮਰਜ਼ੀ ਸੂਟ ਹੋਏ, ਜਿੰਨਾ ਚਿਰ ਦੁਪੱਟਾ ਸੋਹਣਾ ਨਾ ਹੋਏ ਤੇ ਸੂਟ ਸੋਹਣਾ ਹੀ ਨਹੀਂ ਲੱਗਦਾ। ਤੇ ਇਹ ਚਿਣੋਨ ਦੇ, ਬਰਬਰੀ ਦੇ ਜਾਂ ਜਿਵੇਂ ਆਪਾਂ ਜਿਹੜੇ ਪ੍ਰਿੰਟਰ ਡਿਜ਼ਾਈਨਰ ਸੂਟ ਹੁੰਦੇ ਨੇ, ਇਹਨਾਂ ਦੀ ਦੁਪੱਟੇ ਨਾਲ ਹੀ ਜ਼ਿਆਦਾ ਲੁੱਕ ਵਧੀਆ ਬਣਦੀ ਹੈ ਸੂਟਾਂ ਦੀ। ਤੇ ਇਹਨੂੰ ਵੀ ਤੁਸੀਂ ਕਿਸੇ ਵੀ ਤਰ੍ਹਾਂ ਡਿਜ਼ਾਈਨ ਕਰਵਾ ਕੇ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਜੇ ਤੁਹਾਨੂੰ ਚਾਹੀਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰਾ WhatsApp ਤੇ ਜਿਹੜਾ ਨੰਬਰ ਚੱਲਦਾ, ਭੇਜ ਕੇ ਤੇ ਤੁਸੀਂ ਸੂਟ ਬਾਈ ਕਰ ਸਕਦੇ ਹੋ ਜੀ। ਜੇ ਤੁਸੀਂ ਸੂਟ ਮੇਰੇ ਤੋਂ ਨਹੀਂ ਸਟਿਚ ਕਰਾਉਣਾ ਚਾਹੁੰਦੇ, ਕਿਸੇ ਕਿਸੇ ਜਿਵੇਂ ਆਪਾਂ ਕੋਈ ਕਈ ਵਾਰੀ ਆਪਾਂ ਪਿੰਡ ਸ਼ਹਿਰ ਦੇ ਵਿੱਚ ਆਪਣਾ ਕੋਈ ਪਰਸਨਲ ਟੇਲਰ ਹੁੰਦਾ ਜਾਂ ਬੁਟੀਕ, ਉੱਥੋਂ ਆਪਾਂ ਸਟਿਚ ਕਰਵਾਉਣਾ ਚਾਹੁੰਦੇ ਆ ਤੇ ਉੱਥੋਂ ਵੀ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਇਹ ਵੀ ਆ ਗਿਆ, ਸਕਿਨ ਦੇ ਉੱਤੇ ਰੈੱਡ ਗ੍ਰੀਨ ਦੇ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣਾ ਪ੍ਰਿੰਟ ਹੈ ਵੀ। ਤੇ ਇਹਦੇ ਨਾਲ ਹੀ ਆ ਦੇਖੋ, ਸੈਲਫ ਚੈੱਕ ਸੈਲਫ ਦੀ ਡਿਜ਼ਾਈਨਿੰਗ ਦੇ ਵਿੱਚ ਹੀ ਬਾਟਮ ਬਣੀ ਹੋਈ ਹੈ। ਦੋਨੋਂ ਕਲਰ ਇਹਦੇ ਵਿੱਚ ਬਾਟਮ ਦੇ ਵਿੱਚ ਆਏ ਹੋਏ ਨੇ, ਦੇਖੋ। ਤੇ ਇਹ ਰਹੇਗਾ ਇਹਦੇ ਨਾਲ ਦੁਪੱਟਾ। ਇਹ ਦੇਖੋ ਜੀ, ਦੁਪੱਟੇ ਬਹੁਤ ਸੋਹਣੇ ਨੇ, ਤੁਸੀਂ ਖੁਦ ਹੀ ਵੇਖੋ, ਢਾਈ ਮੀਟਰ ਦੇ ਦੁਪੱਟੇ ਨੇ, ਢਾਈ ਤੋਂ ਵੀ ਪਲੱਸ ਹੀ ਨੇ। ਇਹ ਸੈਂਟਰ ਦੇ ਵਿੱਚ ਫਲਾਵਰ ਆ ਗਿਆ ਤੇ ਸਾਈਡਾਂ ਦੇ ਵਿੱਚ ਵੀ ਵੱਡੇ ਫਲਾਵਰ ਬਣ ਕੇ ਤੇ ਫੋਰ ਸਾਈਡ ਵੀ ਦੁਪੱਟੇ ਦੀ ਬਣੀ ਹੋਈ ਹੈ। ਦੁਪੱਟਾ ਵੇਅਰ ਕੀਤਾ ਬਹੁਤ ਸੋਹਣਾ ਲੱਗਦਾ ਜੀ। ਤੁਸੀਂ ਐਵੇਂ ਆਪਣਾ ਸਕਰੀਨਸ਼ਾਟ ਲੈ ਕੇ ਜੇ ਸੂਟ ਬਾਈ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ ਜੀ।
ਲਓ ਜੀ, ਨੈਕਸਟ ਸੂਟ ਵੀ ਬਹੁਤ ਹੀ ਸੋਹਣਾ ਹੈ। ਇਹ ਸੂਟ ਮੇਰੇ ਬਹੁਤ ਸੇਲ ਹੁੰਦੇ ਨੇ ਕਿਉਂਕਿ ਇਹ ਸੂਟ ਆਪਾਂ ਹਰ ਜਗ੍ਹਾ ਤੇ ਪਾ ਸਕਨੇ ਆ। ਜੇ ਕਿਸੇ ਦੇ ਘਰ ਆਪਾਂ ਮਿਲਣ ਜਾਂਦੇ ਆ ਤਾਂ ਪਾ ਸਕਨੇ ਆ, ਜੇ ਅਖੰਡ ਪਾਠ ਸਾਹਿਬ ਹੈ ਜਾਂ ਕਿੱਟੀ ਪਾਰਟੀ ਹੈ ਕੋਈ, ਜਾਂ ਆਪਾਂ ਕੋਈ ਬਰਥਡੇ ਵੇ। ਤੇ ਲਾਈਟ ਵੇਟ ਸੂਟ ਹੁੰਦੇ ਨੇ, ਕਈ ਵਾਰੀ ਆਪਾਂ ਆ ਕੇ ਜਲਦੀ ਜਲਦੀ ਨਹੀਂ ਚੇਂਜ ਕਰਨਾ ਚਾਹੁੰਦੇ ਤੇ ਥੋੜੀ ਦੇਰ ਪਾ ਕੇ ਵੀ ਰੱਖ ਸਕਨੇ ਆ, ਕਿਉਂਕਿ ਜਿਵੇਂ ਹੈਵੀ ਕਢਾਈ ਵਾਲਾ ਆਪਾਂ ਆਉਂਦੇ ਆ ਕਿਤੋਂ ਬਾਹਰੋਂ ਆਈਏ ਤੇ ਆਉਂਦੇ ਹੀ ਕਹੀਦਾ ਕਿ ਪਹਿਲਾਂ ਚੇਂਜ ਕਰੋ ਜੀ, ਸੂਟ ਭਾਰਾ ਲੱਗਦਾ ਪਿਆ। ਬਟ ਇਹਨਾਂ ਨੂੰ ਆਪਾਂ ਪਾ ਕੇ ਥੋੜਾ ਟਾਈਮ ਘਰ ਦੇ ਵਿੱਚ ਵੀ ਰਹਿ ਸਕਨੇ ਆ। ਇਹ ਦੇਖੋ ਜੀ, ਹਾਂਜੀ, ਇਹ ਸੂਟ ਦੇ ਵਿੱਚ ਦੇਖੋ, ਉਲਟੀ ਸਾਈਡ ਤੋਂ ਮੈਂ ਵਿਖਾਨੀ ਆ ਕਿਉਂਕਿ ਸਿੱਧੀ ਸਾਈਡ ਤੋਂ ਨਹੀਂ ਪਤਾ ਚੱਲਣਾ। ਚਿਕਨਕਾਰੀ ਬਣੀ ਹੋਈ ਏ ਤੇ ਉੱਤੇ ਬਰੀਕ ਬਰੀਕ ਸੀਕਵੈਂਸ ਹੈ, ਬਰੀਕ ਬਰੀਕ, ਬਿਲਕੁਲ ਬਰੀਕ ਸਿੱਪੀ ਹੈ ਵਰਕ ਦੇ ਵਿੱਚ, ਦਿਸਦੀ ਨਹੀਂ। ਤੇ ਸੈਲਫ ਦੇ ਵਿੱਚ ਇਸ ਤਰ੍ਹਾਂ ਬਾਟਮ ਬਣੀ ਹੋਈ ਹੈ ਤੇ ਇਹਦਾ ਵੀ ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਵੇਖ ਕੇ ਖੁਸ਼ ਹੋ ਜਾਓਗੇ। ਆ ਲਓ ਜੀ, ਚੈੱਕ ਕਰੋ ਦੁਪੱਟਾ। ਦੇਖੋ, ਦੁਪੱਟੇ ਦੇ ਫੋਰ ਸਾਈਡ ਵਰਕ ਏ। ਇਹ ਵੀ ਸ਼ਰਟ ਦੀ ਤਰ੍ਹਾਂ ਨਾ ਉਲਟੀ ਸਾਈਡੋਂ ਮੈਂ ਤੁਹਾਨੂੰ ਦਿਖਾਨੀ ਆ। ਦੇਖੋ, ਫੋਰ ਸਾਈਡ ਵਰਕ ਹੈ ਤੇ ਵਿੱਚ ਵੀ ਜਿਵੇਂ ਨਾ ਥ੍ਰੈਡ ਦੀਆਂ ਲਾਈਨਾਂ ਪਈਆਂ ਹੋਈਆਂ ਨੇ। ਤੇ ਦੇਖੋ, ਪਹਿਲਾਂ ਫੋਰ ਸਾਈਡ ਲਾਈਨਿੰਗ ਆ ਕੇ ਫਿਰ ਵਰਕ ਆ ਕੇ ਫਿਰ ਵਿੱਚ ਡਿਜ਼ਾਈਨਿੰਗ ਹੈ। ਦੁਪੱਟਾ ਬਹੁਤ ਹੀ ਸੋਹਣਾ ਹੈ, ਬਹੁਤ ਹੀ ਸੋਹਣਾ ਹੈ। ਦੇਖੋ ਜੀ, ਤੇ ਐਵੇਂ ਤੁਸੀਂ ਜੇ ਤੁਹਾਨੂੰ ਇਹ ਵੀ ਸੂਟ ਚਾਹੀਦਾ, ਇਹਦੇ ਨਾਲ ਦਾ ਸੂਟ ਵੀ ਮਿਲ ਜਾਏਗਾ ਤੇ ਤੁਸੀਂ ਇਹ ਸਾਰੇ ਸੂਟ ਲੈ ਸਕਦੇ ਹੋ ਜੀ। ਤੇ ਲਓ ਜੀ, ਮੈਂ ਅੱਜ ਤੁਹਾਨੂੰ ਚਿਨੌਨ ਦੇ ਸੂਟ ਚੈੱਕ ਕਰਵਾਏ ਨੇ। ਸੂਟ ਚੈੱਕ ਕਰਵਾਉਣ ਦਾ ਰੀਜ਼ਨ ਇਹ ਹੁੰਦਾ ਹੈ ਕਿ ਜਿਵੇਂ ਨਾ ਆਪਾਂ ਸੂਟ ਵੇਖ ਕੇ ਆਪਾਂ ਨੂੰ ਕਲਰ ਦਾ, ਡਿਜ਼ਾਈਨਿੰਗ ਦਾ ਪਤਾ ਚੱਲਦਾ ਹੈ ਤੇ ਆਪਾਂ ਆਪਣੀ ਏਜ ਅਕੋਰਡਿੰਗ ਆਪਾਂ ਜੱਜਮੈਂਟ ਕਰ ਲੈਂਦੇ ਆ ਕਿ ਆਹ ਸੂਟ ਜਚੇਗਾ, ਨਾ ਜਚੇਗਾ, ਜਾਂ ਕਿਸ ਪ੍ਰੋਗਰਾਮ ਤੇ ਆਪਾਂ ਇਹ ਸੂਟ ਪਾ ਸਕਨੇ ਆ, ਇਹ ਕਲਰ ਪਾ ਸਕਨੇ ਆ। ਤੇ ਇਹਨਾਂ ਸੂਟਾਂ ਨੂੰ ਲੇਸ ਵਗੈਰਾ ਲਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਹੋ ਜਾਏਗੀ। ਜੇ ਨਹੀਂ ਤੇ ਆਪਾਂ ਪਹੁੰਚਿਆਂ ਦੇ ਵਰਕ ਕਰਵਾ ਕੇ, ਜਾਂ ਅੱਜ ਕੱਲ੍ਹ ਪੈਚ ਲੱਗ ਕੇ ਬਹੁਤ ਸੋਹਣੇ ਵਰਕ ਹੁੰਦੇ ਨੇ, ਨੈਕ ਡਿਜ਼ਾਈਨ ਬਹੁਤ ਸੋਹਣੇ ਹੁੰਦੇ ਨੇ। ਤੇ ਇਹ ਸੂਟ ਪਾਏ ਵੀ ਬਹੁਤ ਸੋਹਣੇ ਨੇ ਔਰ ਬਹੁਤ ਹੀ ਕੰਫਰਟੇਬਲ ਨੇ। ਜਿਵੇਂ ਆਪਾਂ ਗਰਮੀ ਦੇ ਵਿੱਚ ਹੈਵੀ ਸੂਟ ਨਹੀਂ ਪਾ ਸਕਦੇ, ਛੋਟੇ ਮੋਟੇ ਪ੍ਰੋਗਰਾਮ ਹੁੰਦੇ ਨੇ ਤੇ ਆਪਾਂ ਇਹਨਾਂ ਸੂਟਾਂ ਨੂੰ ਪਾ ਸਕਦੇ ਹਾਂ। ਤੇ ਇਹਨਾਂ ਸਾਰੇ ਸੂਟਾਂ ਦੇ ਮੈਂ ਨਾ ਮਤਲਬ ਇਹਨਾਂ ਦੇ ਜਿਹੜੇ ਪ੍ਰਾਈਸ ਸਾਰੇ ਮੈਂ ਸਕਰੀਨ ਤੇ ਸ਼ੋਅ ਕਰ ਦਿਆਂਗੀ। ਮੇਰਾ ਥੋੜਾ ਗਲਾ ਖਰਾਬ ਹੈ। ਤੇ ਜੇ ਤੁਹਾਨੂੰ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ ਤੇ ਤੁਸੀਂ ਮੇਰਾ WhatsApp number screen ਤੇ ਚੱਲਦਾ ਨੌਂ ਪੰਜ ਨੌਂ ਨੌਂ ਪੰਜ ਪੰਜ ਸੱਤ ਦੋ ਛੇ ਸੱਤ ਜ਼ੀਰੋ ਜ਼ੀਰੋ ਸੱਤ ਹੈ ਜੀ। ਤੇ ਇਹਦੇ ਉੱਤੇ ਆਪਣਾ ਮੈਸੇਜ ਭੇਜ ਕੇ, ਸਕਰੀਨਸ਼ਾਟ ਭੇਜ ਕੇ ਤੇ ਸੂਟ ਬਾਏ ਕਰ ਸਕਦੇ ਹੋ ਜੀ। ਤੇ ਆਪਾਂ ਬਹੁਤ ਵਧੀਆ ਸਟਿਚਿੰਗ ਕਰਨੇ ਆ, ਬਹੁਤ ਵਧੀਆ ਵਰਕ ਕਰਵਾਉਂਦੇ ਆ, ਬਹੁਤ ਹੀ ਪਰਫੈਕਟ ਕਾਰੀਗਰ ਨੇ। ਥੋੜਾ ਜਿਹਾ ਕੰਮ ਡਿਲੇ ਵੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੇ ਰੋਜ਼ੇ ਵਗੈਰਾ ਆਪਣੇ ਸਾਰੇ ਕਾਰੀਗਰਾਂ ਦੇ ਚੱਲਦੇ ਨੇ ਤੇ ਆਪਣੇ ਆਪਣੇ ਧਰਮ ਮੁਤਾਬਿਕ ਸਭ ਨੂੰ ਹੀ ਆਪਣੇ ਦਿਨ ਮਤਲਬ ਬਹੁਤ ਜ਼ਰੂਰੀ ਹੁੰਦੇ ਨੇ ਮਨਾਣੇ, ਤੇ ਇਸ ਕਰਕੇ ਥੋੜਾ ਜਿਹਾ ਇਸ ਮਹੀਨੇ ਦੇ ਵਿੱਚ ਕੰਮ ਦੇ ਵਿੱਚ ਦੇਰੀ ਹੁੰਦੀ ਹੈ। ਤੇ ਜਿਨ੍ਹਾਂ ਭੈਣਾਂ ਦੇ ਆਰਡਰ ਚੱਲਦੇ ਨੇ, ਤੇ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਨੀ ਆ ਕਿ ਥੋੜੀ ਜਿਹੀ ਤੁਹਾਨੂੰ ਵੇਟ ਕਰਨੀ ਪੈਗੀ। ਤੇ ਵੈਸੇ ਤਾਂ ਕਾਰੀਗਰ ਚਲੋ ਹੋਰ ਵੀ ਹਨ, ਫਿਰ ਕੰਮ ਦੇ ਹਿਸਾਬ ਨਾਲ ਜਿਹੜੇ ਬੰਦੇ ਨੂੰ ਜਿਹੜਾ ਕੰਮ ਦਿੱਤਾ ਹੁੰਦਾ ਉਹਨੇ ਉਹੀ ਕਰਨਾ ਹੁੰਦਾ ਹੈ। ਤੇ ਜਿਵੇਂ ਹੀ ਆ ਦਸ ਕੁ ਦਿਨ ਰਹਿ ਗਏ ਨੇ, ਦਸ ਬਾਰਾਂ ਦਿਨ, ਇਹਨਾਂ ਦੇ ਰੋਜ਼ੇ ਖਤਮ ਹੋ ਜਾਣੇ ਨੇ, ਫਿਰ ਕੰਟੀਨਿਊ ਕੰਮ ਆਪਣਾ ਦਿਨ ਰਾਤ ਚੱਲੇਗਾ। ਤੇ ਤੁਸੀਂ ਕੋਈ ਵੀ ਸੂਟ ਪਸੰਦ ਆਉਂਦਾ ਇਹਨਾਂ ਦਾ, ਮੈਨੂੰ ਇੱਕ ਵਾਰੀ ਆਰਡਰ ਜ਼ਰੂਰ ਦਿਓ। ਜਿਹੜੀਆਂ ਭੈਣਾਂ ਮੇਰੇ ਨਾਲ ਨਹੀਂ ਜੁੜੀਆਂ ਤੇ ਜਾਂ ਕੋਈ ਬਾਹਰ ਤੋਂ ਵੇਂਦੀਆਂ ਨੇ, ਇੰਡੀਆ ਤੋਂ ਵੇਂਦੀਆਂ ਨੇ, ਤੁਸੀਂ ਕਿਤੇ ਵੀ ਬੈਠੇ ਹੋ, ਆਪਣਾ ਮੇਜਰਮੈਂਟ ਦੇਣਾ, ਆਪਣਾ ਸੂਟ ਪਸੰਦ ਕਰਨਾ। ਤੇ ਜੇ ਤੁਸੀਂ ਚਾਹੋਗੇ ਕਿ ਸਟਿਚਿੰਗ ਕਰ ਦਈਏ ਤੇ ਸਟਿਚਿੰਗ ਕਰ ਦਿਆਂਗੇ। ਜੇ ਤੁਸੀਂ ਸਟਿਚਿੰਗ ਨਹੀਂ ਕਰਵਾਣੀ, ਐਜ ਸੂਟ ਲੈਣਾ, ਤੇ ਆਪਾਂ ਸੂਟ ਹੀ ਤੁਹਾਡੇ ਘਰ ਤੱਕ ਪਹੁੰਚਾਣਾ ਮੇਰੀ ਜ਼ਿੰਮੇਵਾਰੀ ਹੈ। ਤੇ ਇਹਨਾਂ ਦੇ ਪ੍ਰਾਈਸ ਵਗੈਰਾ ਮੈਂ ਸ਼ੋਅ ਕਰ ਦਿਆਂਗੀ। ਤੇ ਜੋ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਆਰਡਰ ਕਰੇਗਾ ਤੇ ਉਹਦੀ ਸ਼ਿਪਿੰਗ ਫ੍ਰੀ ਰਹੇਗੀ ਆਲ ਇੰਡੀਆ, ਤੇ ਜੇ ਕੋਈ ਮੇਰੀ ਬਾਹਰ ਤੋਂ ਭੈਣ ਕਵੇਗੀ ਤੇ ਉਹਨਾਂ ਨੂੰ ਸ਼ਿਪਿੰਗ ਚਾਰਜ ਦੇਣੇ ਪੈਣਗੇ। ਤੇ ਬਾਕੀ ਜੋ ਵੀ ਮੇਰੀ ਭੈਣ ਪਹਿਲੀ ਵਾਰੀ ਕੋਈ ਆਰਡਰ ਬਾਹਰੋਂ ਨਵੀਂ ਦਿੰਦੀ ਹੈ ਤੇ ਆਪਾਂ ਉਹਨੂੰ ਥੋੜਾ ਬਹੁਤ ਡਿਸਕਾਊਂਟ ਜ਼ਰੂਰ ਦਿਆਂਗੇ ਜੀ। ਤੇ ਠੀਕ ਹੈ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਤੇ ਜੇ ਮੇਰੀ ਰਿਕਵੈਸਟ ਹੈ ਵਾਰ-ਵਾਰ ਕਿ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਮੇਰੀ ਵੀਡੀਓ ਬਾਰੇ ਜ਼ਰੂਰ ਦੱਸਿਆ ਕਰੋ। ਤੇ ਨੈਕਸਟ ਵੀਡੀਓ ਲੈ ਕੇ ਫਿਰ ਆਪਾਂ ਤੁਹਾਡੇ ਨਾਲ ਜਲਦੀ ਮਿਲਨੇ ਆ। ਸਤਿ ਸ਼੍ਰੀ ਅਕਾਲ ਜੀ।